ਮੈਂ ਬਾਬਾ ਧੁੰਮਾ ਨੂੰ ਅਪੀਲ ਕਰਦਾ ਕਿ ਤੁਸੀਂ ਬਰਾਬਰ ਦਾ ਇਕੱਠ ਆਪਣੇ ਮਹਿਤਾ ਚੌਕ ਦੇ ਵਿੱਚ ਨਾ ਰੱਖੋ, ਕਿਉਂ ਕਰਕੇ ਸਭ ਤੋਂ ਉੱਤਮ ਜਗ੍ਹਾ ਹੈਗੀ ਹੈ ਅਕਾਲ ਤਖਤ ਸਾਹਿਬ। ਜੇ ਅਕਾਲ ਤਖਤ ਸਾਹਿਬ ਦੇ ਵਿੱਚ ਸਾਰਿਆਂ ਦਾ ਭੋਗ ਪੈਂਦਾ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਤੇ ਯੋਧਿਆਂ ਦਾ, ਫੇਰ ਜਿਹੜੇ ਤੁਸੀਂ ਲੱਖਾਂ ਰੁਪਏ ਪੋਸਟਰਾਂ ਤੇ ਖਰਚ ਕਰਤੇ ਹੈ ਕੌਮ ਦੇ, ਇਹ ਅਜਾਇਆ ਕੀਤਾ ਤੁਸੀਂ ਧੰਨ ਸਾਰਾ। ਤੇ ਤੁਸੀਂ ਵੀ ਉੱਥੇ ਅਕਾਲ ਤਖਤ ਸਾਹਿਬ ਦੇ ਵਿੱਚ ਅਰਦਾਸ ਦੇ ਵਿੱਚ ਹਾਜ਼ਰ ਹੋਵੋ ਤੇ ਆਪਣਾ ਪ੍ਰੋਗਰਾਮ ਕੈਂਸਲ ਕਰੋ। ਤੁਸੀਂ ਕੌਮ ਦੇ ਇੱਕ ਦਾਸ ਹੋ, ਤੁਸੀਂ ਸਾਡੇ ਹੋ ਹਾਕਮ ਨਹੀਂ ਹੈ। ਪਹਿਲਾਂ ਤੁਸੀਂ ਬਜਰ ਗਲਤੀ ਕੀਤੀ ਹੈ ਕਿ ਤੁਸੀਂ ਤੇ ਸਰਸੇ ਵਾਲੇ ਸਾਧ ਰਾਮ ਰਹੀਮ ਨੇ ਦੋਨਾਂ ਨੇ ਇਕੱਠਿਆਂ ਨੇ ਬਿਆਨ ਦਿੱਤਾ ਕਿ ਇਲੈਕਸ਼ਨਾਂ ਦੇ ਵਿੱਚ ਬਾਦਲ ਤੇ ਬੀਜੇਪੀ ਨੂੰ ਵੋਟਾਂ ਪਾਓ। ਮੇਰਾ ਮਤਲਬ ਹੈ ਕਿ ਇਹ ਗੱਲ ਬਿਲਕੁਲ ਗਲਤ ਸੀਗੀ, ਕਿਉਂ ਕਰਕੇ ਬੀਜੇਪੀ ਤੇ ਬਾਦਲ ਨੇ ਕਾਂਗਰਸ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਫੌਜੀ ਹਮਲਾ ਕੀਤਾ ਸੀਗਾ ਤੇ ਭਾਈ ਅਮਰੀਕ ਸਿੰਘ ਨੂੰ ਜਿਹੜੀ ਐਸਜੀਪੀਸੀ ਦੀ ਟਿਕਟ ਨਹੀਂ ਸੀ ਦਿੱਤੀ ਬਾਦਲ ਨੇ, ਉਹਦੇ ਤੋਂ ਵਿੱਥ ਵੱਧਦੀ ਵੱਧਦੀ ਬਲੂ ਸਟਾਰ ਤੱਕ ਪਹੁੰਚ ਗਈ। ਤੇ ਤੁਸੀਂ ਵੰਡੇ ਨਾ ਪਾਓ ਕੌਮ ਦੇ ਵਿੱਚ। ਕੌਮ ਦੇ ਵਿੱਚ ਇੱਕੋ ਹੀ ਸਥਾਨ ਹੈ ਜਿੱਥੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ, ਉੱਥੇ ਤੁਸੀਂ ਆਓ ਤੇ ਆਪਣੀ ਗੱਲ ਨੂੰ ਛੱਡੋ। ਜੇ ਤੁਸੀਂ ਇਸ ਤਰ੍ਹਾਂ ਨਹੀਂ ਕਰੋਗੇ, ਕੱਲ੍ਹ ਦੇਖੋ ਸਾਰੀ ਕੌਮ ਨੇ ਏਕਤਾ ਦਿਖਾਈ ਹੈ, ਕੋਈ ਵੀ ਗਿੱਲ ਦੇ ਭੋਗ ਦੇ ਉੱਤੇ ਨਹੀਂ ਗਿਆ। ਇਸੇ ਤਰ੍ਹਾਂ ਸਾਰੀ ਕੌਮ ਸੰਤ ਜਰਨੈਲ ਸਿੰਘ ਤੇ ਸ਼ਹੀਦਾਂ ਦੇ ਦਿਵਸ ਦੇ ਉੱਤੇ ਅਕਾਲ ਤਖਤ ਸਾਹਿਬ ਦੇ ਉੱਤੇ ਪਹੁੰਚੇ ਔਰ ਬਾਬੇ ਧੁੰਮੇ ਦੀ ਟਕਸਾਲ ਦੇ ਵਿੱਚ ਨਹੀਂ ਜਾਣਾ ਚਾਹੀਦਾ ਕਿਸੇ ਨੂੰ। ਹੁਣ ਦੇਖੋ, ਇਹ ਜਦੋਂ ਬੀਜੇਪੀ ਤੇ ਆਰਐਸਐਸ ਨਾਲ ਤੇ ਬਾਦਲ ਦਲੀਆਂ ਨਾਲ ਬਾਬਾ ਜੀ ਰਲ ਜਾਣ ਤਾਂ ਫਿਰ ਹੁਣ ਇਹ ਤੋਂ ਬਾਅਦ ਕੀ ਕਹਿ ਸਕਦੇ ਹਾਂ? ਜਿਨ੍ਹਾਂ ਨੇ ਜ਼ੁਲਮ ਸਾਡੇ ਉੱਤੇ ਕੀਤਾ, ਜਿਹੜਾ ਜ਼ਾਲਮ ਦੇ ਨਾਲ ਫਰਜ਼ ਕਰ ਲਓ ਬਾਬਾ ਦੀਪ ਸਿੰਘ ਜਦੋਂ ਸ਼ਹੀਦ ਹੋ ਗਏ ਹੈ, ਉਹ ਟਕਸਾਲ ਦੇ ਪਹਿਲੇ ਮੁਖੀ ਸੀ, ਜਥੇਦਾਰ ਸੀ। ਸ਼ਹਾਦਤ ਤੋਂ ਬਾਅਦ ਜੇ ਟਕਸਾਲ ਦਾ ਮੁਖੀ ਉਹ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਰਲ ਜਾਂਦਾ ਤਾਂ ਮੇਰਾ ਮਤਲਬ ਸਾਡੀ ਟਕਸਾਲ ਦਾ ਕੀ ਰਹਿਣਾ ਸੀਗਾ? ਇਸ ਨੇ ਬਿਲਕੁਲ ਸਿੱਖਾਂ ਦੇ ਖਿਲਾਫ ਚੱਲਿਆ ਹੈਗਾ। ਇਹ ਕਾਵਾਂ ਦੇ ਸਿਰਾਂ 'ਚ ਗਲੀਆਂ ਕਰ ਸਕਦਾ ਪਰ ਸਿੱਖਾਂ ਦਾ ਭਲਾ ਨਹੀਂ ਕਰ ਸਕਦਾ ਹੈਗਾ। ਡਰਿਆ। ਹੁਣ ਅੰਤ ਦੇ ਵਿੱਚ ਤੁਸੀਂ ਪੁੱਛਦੇ ਹੋ ਕਿ ਰਮਾਇਣ ਪੜ੍ਹ ਕੇ ਕਿ ਇਹ ਰਾਵਣ ਕੌਣ ਸੀ ਜਾਂ ਸੀਤਾ ਕੌਣ ਸੀਗੀ।
ਮਾਨ ਸਾਹਿਬ, ਮੈਂ ਰਮਾਇਣ ਤੇ ਪੜ੍ਹੀ ਹੈ, ਰਾਮ ਰਾਵਣ ਦਾ ਵੀ।
ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੀ ਕਿ ਜਿਹੜੇ ਇਲੈਕਸ਼ਨ ਇੰਗਲੈਂਡ ਦੇ ਵਿੱਚ, ਬਰਤਾਨੀਆ ਦੇ ਵਿੱਚ ਹੋ ਰਹੇ ਹੈ, ਆਪਾਂ ਸਾਰਿਆਂ ਨੂੰ ਕੌਮੀਅਤ ਤੌਰ ਦੇ ਉੱਤੇ ਲੇਬਰ ਪਾਰਟੀ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ, ਕਿਉਂ ਕਰਕੇ ਲੇਬਰ ਪਾਰਟੀ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਤਾ ਹੈ ਕਿ ਜਿੱਦਣ ਅਸੀਂ ਪਾਵਰ ਦੇ ਵਿੱਚ ਆਏ ਤਾਂ ਪਹਿਲੀ ਚੀਜ਼ ਕਰਾਂਗੇ ਕਿ ਜਿਹੜੀ ਬਲੂ ਸਟਾਰ ਦੇ ਵਿੱਚ ਸਾਡੇ ਸਾਬਕਾ ਮਹਿਰੂਮ ਪ੍ਰਾਈਮ ਮਿਨਿਸਟਰ ਮਾਰਗਰੇਟ ਥੈਚਰ ਨੇ ਇੰਦਰਾ ਗਾਂਧੀ ਤੇ ਇੰਡੀਆ ਨੂੰ ਫੌਜੀ ਸਪੋਰਟ ਦਿੱਤੀ ਸੀ, ਉਹਦੀ ਪੂਰੀ ਇਨਕੁਆਇਰੀ ਹੋਵੇ ਤੇ ਉਹਦਾ ਸੱਚ ਦਾ ਸੱਚ, ਝੂਠ ਦਾ ਝੂਠ ਕੱਢਿਆ ਜਾਵੇ। ਦੂਜੀ ਚੀਜ਼ ਜਿਹੜੀ ਲੇਬਰ ਪਾਰਟੀ ਨੇ ਆਪਣੇ ਮੈਨੀਫੈਸਟੋ ਦੇ ਵਿੱਚ ਕਹੀ ਹੈ ਕਿ ਜਿੰਨੇ ਵੀ ਸਿੰਘ ਪਹਿਲੇ ਤੇ ਦੂਜੇ ਸੰਸਾਰ ਦੇ ਜੰਗ, World War One and World War Two ਦੇ ਵਿੱਚ ਸ਼ਹੀਦ ਹੋਏ ਹੈ, ਉਹਨਾਂ ਦਾ ਮਿਲਟਰੀ ਮੈਮੋਰੀਅਲ ਯਾਦਗਾਰ ਇੰਗਲੈਂਡ ਦੇ ਵਿੱਚ ਬਹੁਤ ਵੱਡੀ ਬਣ ਰਹੀ ਹੈ। ਸੋ ਇਹ ਸਾਡੇ ਨੈਸ਼ਨਲ ਇੰਟਰਸਟ ਦੇ ਵਿੱਚ ਹੈਗਾ ਕਿ ਅਸੀਂ ਐਤਕੀ ਲੇਬਰ ਪਾਰਟੀ ਨੂੰ ਵੋਟਾਂ ਪਾ ਕੇ ਉਹਨੂੰ ਜਿਤਾਈਏ।
Thank
ਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਟੋਰੀਜ਼ ਹੈ, ਉਹ ਥੋੜ੍ਹੇ ਜਿਹੇ ਨਸਲਵਾਦੀ ਹੈਗੇ ਹੈ ਤੇ ਸਿੱਖਾਂ ਨੂੰ, ਤੁਹਾਨੂੰ ਮੈਨੂੰ ਬੜੀ ਦਿੱਕਤ ਹੋ ਜੂ ਜੇ ਸਾਡੇ ਰਿਸ਼ਤੇਦਾਰ, ਸਾਡੇ ਮਾਂ ਪਿਓ, ਕੁੜੀਆਂ, ਮੁੰਡੇ ਉੱਥੇ ਰਹਿੰਦੇ ਹੈ ਤੇ ਕੰਜ਼ਰਵੇਟਿਵ ਪਾਰਟੀ ਮਿਸ ਮੇ ਨੇ ਵੀਜ਼ੇ ਵੂਜ਼ੇ ਤੁਹਾਡੇ ਸਾਰਿਆਂ ਦੇ ਬੰਦ ਕਰ ਦੇਣੇ ਆ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ ਨੜਿਨਵੇਂ ਅਠਾਸੀ ਪੈਂਹਠ ਪੰਤਾਲੀ ਤਰਤਾਲੀ ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback at the rate Khabar Har Pal India dot com.